ਬੰਦੇ ਤੇ ਨਾ ਖੁਦ ਨਿਰਭਰ ਕਰਦਾ ਹੁੰਦਾ ਹੈ ਉਹਨੇ ਕਿਹੜੀ ਸੋਚ ਦਾ ਮਾਲਕ ਬਣਨਾ ਹੈ, ਚੰਗੀ ਸੋਚ ਦਾ ਕਿ ਮਾੜੀ ਸੋਚ ਦਾ। ਸਾਇੰਟੀਫਿਕਲੀ ਜੇ ਆਪਾਂ ਸੋਚੀਏ ਨਾ, ਬਹੱਤਰ ਹਜ਼ਾਰ ਤੋਂ ਵੱਧ ਵਿਚਾਰ ਆਪਣੇ ਦਿਮਾਗ 'ਚ ਆਉਂਦੇ ਨੇ ਇੱਕ ਦਿਨ 'ਚ, ਜਿਨ੍ਹਾਂ 'ਚ ਕੁਝ ਚੰਗੇ ਗੰਧਲੇ ਹੁੰਦੇ ਨੇ। ਇਹ ਆਪਣੀ ਸੋਚ 'ਤੇ ਨਿਰਭਰ ਕਰਦਾ ਕਿ ਅਸੀਂ ਰੱਖਣਾ ਕੀ ਚਾਹੁੰਦੇ ਹਾਂ, ਅਸੀਂ ਉਹਨਾਂ ਵਿਚਾਰਾਂ ਨੂੰ ਲੈਣਾ ਕਿਵੇਂ ਚਾਹੁੰਦੇ ਹਾਂ। ਸਾਨੂੰ ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਆ ਜਿਹੜੇ ਸਾਨੂੰ ਡਿਫਰੈਂਟ ਤਰ੍ਹਾਂ ਦੇ ਵਿਚਾਰ ਦਿੰਦੇ ਨੇ। ਕੋਈ ਨੈਗੇਟਿਵ ਸੋਚਦਾ, ਕੋਈ ਪੋਜ਼ੀਟਿਵ ਸੋਚਦਾ, ਕਿਸੇ ਨੇ ਕਿਸੇ ਨੂੰ ਗਾਲਾਂ ਕੱਢੀ ਜਾਣੀ ਹੈ, ਕਿਸੇ ਨੇ ਬਹੁਤ ਚੰਗਾ ਬੋਲਣਾ, ਕਿਸੇ ਨੇ ਬੜੇ ਅਦਬ ਸਤਿਕਾਰ ਨਾਲ ਰਿਐਕਟ ਕਰਨਾ, ਕਿਸੇ ਨੇ ਬੜੇ ਗੁੱਸੇ ਭਰੇ ਰਿਐਕਟ ਕਰਨਾ। ਅਸੀਂ ਕੀ ਸਿੱਖਣਾ ਚਾਹੁੰਦੇ ਹਾਂ ਸਾਡੀ ਸੋਚ 'ਤੇ ਨਿਰਭਰ ਕਰਦਾ ਹੈ, ਠੀਕ ਹੈ ਨਾ। ਜੇ ਸੋਚੀਏ ਨਾ ਆਪਾਂ ਤੇ ਚੰਗੇ ਵਿਚਾਰਾਂ ਨੂੰ ਜੇ ਅਪਣਾਵਾਂਗੇ ਤਾਂ ਆਪਾਂ ਚੰਗੇ ਬਣ ਜਾਂਗੇ, ਜੇ ਮਾੜਿਆਂ ਨੂੰ ਅਪਣਾਵਾਂਗੇ ਤਾਂ ਆਪਾਂ ਉਹੋ ਜਿਹੇ ਬਣ ਜਾਂਗੇ, ਠੀਕ ਹੈ ਨਾ। ਨਾਲੇ ਇਹ ਸਾਡਾ ਮਨ ਆ ਕਿ ਕੋਈ ਕੂੜਾਦਾਨ ਨਹੀਂ ਗਾ ਕਿ ਜਿਹਦੇ 'ਚ ਤੁਸੀਂ ਹਰੇਕ ਚੀਜ਼ ਸਿੱਟੀ ਚੱਲੋ, ਠੀਕ ਹੈ ਨਾ। ਮਨ ਨੂੰ ਮਨ ਰਹਿਣ ਦਿਓ, ਮਨ ਨੂੰ ਜਿੱਤਿਆ ਕਰੋ, ਕੋਈ ਕੂੜਾਦਾਨ ਨਾ ਬਣਾਓ ਇਸ ਚੀਜ਼ ਨੂੰ ਕਿ ਹਰ ਇੱਕ ਚੀਜ਼ ਤੁਸੀਂ ਆਪਦੇ ਦਿਮਾਗ 'ਚ ਸਿੱਟੀ ਜਾਂਦੇ ਹੋ, ਯਾਰ ਮੈਂ ਫਲਾਨੇ ਬੰਦੇ ਨੇ ਨਾ ਐਂ ਕਹਿ ਦਿੱਤਾ, ਫਲਾਨੇ ਬੰਦੇ ਨੇ ਨਾ ਐਂ ਕਹਿ ਦਿੱਤਾ, ਮੈਂ ਉਹਨੂੰ ਸੁਣਾਊਂਗਾ, ਮੈਂ ਉਹਨੂੰ ਕਹੂੰਗਾ। ਆਪਦੇ ਵਿਚਾਰਾਂ ਨੂੰ ਗੰਧਲਾ ਕਰਨ ਤੋਂ ਪਹਿਲਾਂ ਨਾ ਸੋਚਿਆ ਕਰੋ ਕਿ ਮੈਂ ਕਹਿ ਕੀ ਰਿਹਾ, ਕਰ ਕੀ ਰਿਹਾ, ਬੋਲ ਕੀ ਰਿਹਾ, ਜਾਂ ਆਪਦੀ ਸੋਚ ਸਮਰਿੱਧੀ ਅਨੁਸਾਰ ਮੈਂ ਆਪਦੇ ਰਿਐਕਟ ਕਿਵੇਂ ਕਰ ਰਿਹਾ ਆਪਦੀ ਸੁਸਾਇਟੀ ਦੇ ਵਿੱਚ। ਇਹਨਾਂ ਵਿਚਾਰਾਂ ਨੂੰ ਸਾਂਭਿਆ ਕਰੋ, ਸੋਚਿਆ ਕਰੋ ਵੀ ਕੀ ਕਰ ਰਹੇ ਹੋ ਤੁਸੀਂ, ਠੀਕ ਹੈ ਨਾ। ਤੁਸੀਂ ਹਰੇਕ ਚੀਜ਼ ਆਪਦੇ ਦਿਮਾਗ 'ਚ ਪਤਾ ਨਹੀਂ ਕਿਹੜੇ ਜਿਹੇ ਵਿਚਾਰ ਸੰਭਾਲ ਕੇ ਰੱਖੇ ਹੋ, ਯਾਰ ਮੈਂ ਉਹਨੂੰ ਫਲਾਣੇ ਨੇ ਨਾ ਐਂ ਗੱਲ ਕਹਿਤੀ, ਮੈਂ ਉਹਨੂੰ ਐਂ ਦੱਸੂੰਗਾ। ਕੰਮ 'ਤੇ ਕਿਸੇ ਨਾਲ ਕਲੇਸ਼, ਉਹਦੇ ਉਹਦੇ ਨਾਲ ਕਿਸੇ ਨੂੰ ਗਾਲਾਂ ਕੱਢਣ ਤੋਂ ਪਹਿਲਾਂ ਸੋਚਿਆ ਕਰੋ, ਕਿਸੇ ਨੂੰ ਬੋਲਣ ਤੋਂ ਪਹਿਲਾਂ ਸੋਚਿਆ ਕਰੋ, ਠੀਕ ਹੈ ਨਾ। ਐਵੇਂ ਨਹੀਂ ਆਪਣੇ ਬਜ਼ੁਰਗਾਂ ਨੇ ਤੱਤ ਕੱਢੇ ਹੈ, ਪਹਿਲਾਂ ਤੋਲੋ ਫਿਰ ਬੋਲੋ, ਠੀਕ ਹੈ ਨਾ। ਤੁਸੀਂ ਦੱਸ ਰਹੇ ਹੋ ਸਮਾਜ ਨੂੰ ਕਿ ਤੁਸੀਂ ਕਿਹੋ ਜਿਹੇ ਹੋ। ਜੇ ਤੁਸੀਂ ਬਹੁਤ ਗੁੱਸੇ ਭਰਾ ਵਤੀਰਾ ਰੱਖੋਗੇ ਨਾ, ਤੁਹਾਡਾ ਆਪਣੇ ਆਪ ਰਿਫਲੈਕਸ਼ਨ ਮਿਲ ਜੂਗੀ ਤੁਹਾਨੂੰ। ਇੱਕ ਨਾਰਮਲ ਜਿਹੀ ਐਗਜ਼ਾਮਪਲ ਦੇਣਾ ਤੁਹਾਨੂੰ। ਆਪਾਂ ਆਪਦੀ ਰਸੋਈ ਦੇ ਵਿੱਚ ਕੂੜਾਦਾਨ ਰੱਖਿਆ ਛੋਟਾ ਜਿਹਾ, ਉਹਦਾ ਲਿਫਾਫਾ ਭਰਦਾ ਆ, ਉਹਨੂੰ ਖਾਲੀ ਕਰਦੇ ਆ, ਫਿਰ ਵੱਡੇ ਬਿਨ 'ਚ ਜਾਂਦਾ ਆ, ਫਿਰ ਉਹ ਖਾਲੀ ਹੋਣ ਜਾਂਦਾ ਆ ਹਫ਼ਤੇ 'ਚ ਇੱਕ ਵਾਰੀ ਜਾਂ ਕਿਸੇ ਵੀ ਦਿਨ, ਕਿ ਨਹੀਂ। ਤੇ ਜਿਹੜੇ ਵਿਚਾਰ ਆਪਾਂ ਇੰਨੇ ਸਾਲਾਂ ਤੋਂ ਆਪਦੇ ਮਨ 'ਚ ਪਾਲ ਕੇ ਰੱਖੇ ਨੇ, ਕਿਸੇ ਬਾਰੇ ਕੁਝ ਹੋਰ ਸੋਚੀ ਜਾਣਾ, ਕਿਸੇ ਬਾਰੇ ਹੋਰ ਗੱਲਾਂ ਕਰੀ ਜਾਣੀਆਂ, ਸਵੇਰੇ ਉੱਠਦੇ ਸਾਰ ਦੂਜਿਆਂ ਬਾਰੇ ਸੋਚੀ ਜਾਣਾ, ਗੱਲਾਂ ਕਰੀ ਜਾਣੀਆਂ, ਕਿਉਂ? ਖੁਦ ਹੀ ਆਪਾਂ ਕੂੜੇਦਾਨ ਦੀ ਤਰ੍ਹਾਂ ਟਰੀਟ ਕਰ ਰਹੇ ਹਾਂ ਨਾ ਇਹਨੂੰ। ਮਨ ਨੂੰ ਮਨ ਦੀ ਤਰ੍ਹਾਂ ਟਰੀਟ ਕਰੋ, ਮਨ ਨੂੰ ਮਨ ਸਮਝਾਓ ਇਹ ਚੀਜ਼ਾਂ ਦੇ ਵਿੱਚ ਕਿ ਆਪਦਾ ਮਨ ਲਾਉਣਾ ਕਿਹੜੇ ਚੰਗੇ 'ਚ, ਕਿਹੜੇ ਚੰਗੇ ਕੰਮਾਂ ਦੇ ਵਿੱਚ ਆਪਦੇ ਮਨ ਨੂੰ ਲਾਉਣਾ ਹੈ। ਜੇ ਤੁਸੀਂ ਇਹੀ ਸੋਚੀ ਚੱਲੋਗੇ ਮੈਂ ਤਾਂ ਉਹਨੂੰ ਸਵੇਰੇ ਉੱਠ ਕੇ ਫੋਨ ਕਰਕੇ ਸਮਝਾਊਂਗਾ, ਮੈਂ ਉਹਨੂੰ ਦੱਸੂੰਗਾ ਵੀ ਹੁੰਦਾ ਕੀ ਹੈ, ਮੇਰੇ ਵਰਗਾ ਤਾਂ ਕੋਈ ਬੰਦਾ ਹੀ ਨਹੀਂਗਾ, ਇਹਦਾ ਫਾਇਦਾ ਨਹੀਂ ਹੈ। ਨਾਲੇ ਕਾਹਦੀ ਜਿੱਤ ਹਾਰ, ਕੀ ਜਿੱਤ ਕੇ ਕਰ ਲਓਗੇ ਤੁਸੀਂ ਉੱਚੀ ਬੋਲ ਕੇ, ਜਿੱਤ ਕੇ, ਮੈਂ ਜਿੱਤ ਗਿਆ, that's it, ਮੈਂ ਸਹੀ ਹੋ ਗਿਆ। ਇਹਦੇ ਨਾਲ ਕੁਛ ਨਹੀਂ ਹੁੰਦਾ, ਇਹਦੇ ਨਾਲ ਤੁਹਾਨੂੰ ਕੁਛ ਨਹੀਂ ਮਿਲਣਾ। ਹਾਂ, ਤੁਸੀਂ ਕਿਸੇ ਦੀ ਅਲੱਗ-ਅਲੱਗ ਤਰ੍ਹਾਂ ਦੀ ਵਿਚਾਰਧਾਰਾ ਹੁੰਦੀ ਹੈ, ਓਪੀਨੀਅਨ ਹੁੰਦਾ ਆ, ਉਹਨਾਂ ਦੀ ਰਿਸਪੈਕਟ ਕਰਦੇ ਆ, ਬਟ ਗੱਲ ਕਹਿਣ ਦਾ ਇੱਕ ਤਜਰਬਾ ਤੇ ਤਰੀਕਾ ਵੀ ਹੁੰਦਾ ਨਾ, ਇੱਕ ਲਹਿਜ਼ਾ ਹੁੰਦਾ ਹੈ ਨਾ। ਬਾਣੀ 'ਚ ਲਿਖੀ ਗੱਲ ਹੈ ਨਾ ਕਿ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਸਾਨੂੰ ਸਾਰੇ ਲੋਕਾਂ ਨੂੰ ਨਾ ਵਿਚਾਰ ਸੁਣਨੇ ਜਾਂ ਚੰਗੀਆਂ ਗੱਲਾਂ ਸੁਣਨੀਆਂ ਬਹੁਤ ਵਧੀਆ ਲੱਗਦਾ ਹੈ, ਪਰ ਅਮਲ ਕਰਨਾ ਵਧੀਆ ਨਹੀਂ ਲੱਗਦਾ। ਅਮਲ ਕਰਨ ਲੱਗੇ ਨਾ ਅਸੀਂ ਕਹਿੰਦੇ ਲੈ ਇਹ ਤਾਂ ਨੋਰਮਲ ਜਿਹੀ ਗੱਲਾਂ, ਇਹ ਥੋੜ੍ਹਾ ਹੁੰਦੀਆਂ ਇੱਦਾਂ ਦੀਆਂ ਗੱਲਾਂ ਕਿ ਨਹੀਂ। ਮੈंने ਪਾਕਿਸਤਾਨ ਦੇ ਬਹੁਤ ਵਧੀਆ ਸ਼ਾਇਰ ਹੈ, ਰਾਈਟਰ ਹੈ ਬਾਬਾ ਨਜ਼ਮੀ, ਬਹੁਤ ਸੋਹਣੀ ਗੱਲ ਲਿਖੀ ਹੈ। ਕਹਿੰਦੇ ਤੈਨੂੰ ਇਲਮ ਦਾ ਬੜਾ ਆਨੰਦ ਬੀਬਾ, ਪਰ ਗੱਲ ਅਮਲ ਦੀ ਨਹੀਂ ਪਸੰਦ ਬੀਬਾ। ਖੂਹ ਦੇ ਪਾਣੀ ਦੀ ਤਸਵੀਰ ਬਣਾਈ ਤੈਂ, ਜਾ ਕਮਰੇ ਕੰਧ ਤੇ ਲਟਕਾਈ ਤੈਂ, ਤੇਰੀ ਪਿਆਸ ਨਾ ਜਿੰਦੜੀ ਮੁੱਕ ਚੱਲੀ, ਪਰ ਪਾਣੀ ਦਾ ਨਾ ਪ੍ਰਬੰਧ ਬੀਬਾ। ਤੈਨੂੰ ਇਲਮ ਦਾ ਬੜਾ ਆਨੰਦ ਬੀਬਾ, ਪਰ ਗੱਲ ਅਮਲ ਦੀ ਨਹੀਂ ਪਸੰਦ ਬੀਬਾ। ਸਾਨੂੰ ਸਾਰਿਆਂ ਨੂੰ ਨਾ ਗਿਆਨ ਲੈਣਾ ਚੰਗਾ ਲੱਗਦਾ ਹੈ, ਉਹਦੇ ਤੇ ਅਮਲ ਕਰਨਾ ਬਹੁਤ ਔਖਾ ਲੱਗਦਾ ਹੈ। ਜੇ ਆਪਾਂ ਕਹਿ ਦਈਏ ਨਾ ਕਿਸੇ ਨੂੰ ਵੀ ਬੜੇ ਚੰਗੇ ਸੋਹਣੇ ਵਿਚਾਰਾਂ ਦੇ ਨਾਲ ਚੰਗੇ ਲਹਿਜ਼ੇ ਦੇ ਵਿੱਚ ਗੱਲ ਕਰਿਆ ਕਰੋ ਯਾਰ। ਸਾਡੇ ਮਾਂ-ਬਾਪ ਨੇ ਸਾਨੂੰ ਬਚਪਨ ਤੋਂ ਲੈ ਕੇ ਵੱਡੇ ਹੋਣ ਤੱਕ ਅੱਜ ਵੀ ਕਹਿੰਦੇ ਹੈ ਸੋਹਣਾ ਬੋਲਿਆ ਕਰੋ, ਚੰਗਾ ਬੋਲਿਆ ਕਰੋ। ਨਾਲੇ ਆਪਾਂ ਕਿੰਨਾ ਡਰਦੇ ਹੁੰਦੇ ਸੀ, ਮੂੰਹ ਤੇ ਗਾਲ ਆਉਂਦੀ ਨਹੀਂ ਸੀ, ਮਾੜੇ ਵਿਚਾਰ ਨਹੀਂ ਆਉਂਦੇ ਸੀਗੇ, ਡਰਦੇ ਹੁੰਦੇ ਸੀ ਆਪਾਂ ਨਹੀਂ ਉਹ ਕਰਦੇ ਆ ਯਾਰ। ਤੇ ਸਮਾਜ ਦੇ ਵਿੱਚ ਆਪਾਂ ਕੋਈ ਚੱਕਰ ਨਹੀਂ ਚੱਲਣ ਦੇ। ਥੋੜ੍ਹਾ ਜਿਹਾ ਵਧੀਆ ਰਿਐਕਟ ਕਰਿਆ ਕਰੋ, ਆਪਦੇ ਸਿਸਟਮ ਨੂੰ ਬਦਲੋ। ਨਾਲੇ ਜਿਹੋ ਜਿਹੀਆਂ ਚੀਜ਼ਾਂ ਤੁਸੀਂ ਆਪਦੇ ਸਮਾਜ ਨੂੰ ਦਿਓਗੇ, ਉਹ ਤੁਹਾਡੇ ਕੋਲ ਹੀ ਵਾਪਸ ਆਉਣਗੀਆਂ। ਜੇ ਤੁਸੀਂ ਕਿਸੇ ਨਾਲ ਬਹੁਤ ਹੀ ਗੁੱਸੇ ਭਰਿਆ ਵਤੀਰਾ ਕਰੋਗੇ ਨਾ, ਉੱਦਾਂ ਹੀ ਵਾਪਸ ਆਊਗਾ ਤੁਹਾਡੇ ਕੋਲ। ਕਦੇ ਸੋਚਿਆ ਕਿ ਆਪਾਂ ਆਸੇ-ਪਾਸੇ ਦੀ ਗੰਦਗੀ ਦੇਖੀਏ ਤਾਂ ਆਪਾਂ ਨੂੰ ਵਧੀਆ ਨਹੀਂ ਨਾ ਲੱਗਦਾ, ਤੇ ਬਾਗ 'ਚ ਜਾਣਾ ਆਪਾਂ ਨੂੰ ਬਹੁਤ ਵਧੀਆ ਲੱਗਦਾ, ਜਾਂ ਕਿਸੇ ਗਰੀਨਰੀ 'ਤੇ ਜਾਂ ਕਿਸੇ ਗਾਰਡਨ 'ਚ ਜਾਣਾ ਬਹੁਤ ਵਧੀਆ ਲੱਗਦਾ ਹੈ। ਤੇ ਜਿਹੜਾ ਗੰਦਲਾਪਣ ਆਪਾਂ ਆਪਦੇ ਮਨਾਂ 'ਚ ਭਰ ਕੇ ਰੱਖਿਆ, ਉਹ ਉਹਨੂੰ ਖਾਲੀ ਨਹੀਂ ਕਰਨਾ ਕਿਸੇ ਦਿਨ। ਕਰੋ ਇਹ ਚੀਜ਼ਾਂ ਛੱਡੋ, ਪੁਰਾਣੀਆਂ ਗੱਲਾਂ ਛੱਡੋ, ਨਾਲੇ ਪੁਰਾਣੀਆਂ ਲੜਾਈਆਂ, ਪੁਰਾਣੀ ਈਰਖਾ, ਹਉਮੈ, ਹੰਕਾਰ ਜਾਂ ਆਕੜ ਜਾਂ ਆਪਣਾ ਗੁੱਸੇ ਭਰਿਆ ਵਤੀਰਾ, ਰੁੱਖਾਪਣ, ਇਹ ਛੱਡ ਦਿਓ। ਮਿਠਾਸ ਲੈ ਕੇ ਆਓ ਆਪਦੇ ਬੋਲਾਂ 'ਚ ਵੀ, ਆਪਦੇ ਜ਼ਿਹਨ 'ਚ ਵੀ, ਆਪਦੇ ਲਹਿਜ਼ੇ 'ਚ ਬਹੁਤ ਮਿਠਾਸ ਲੈ ਕੇ ਆਓ। ਚੰਗਾ ਬੋਲੋਗੇ, ਚੰਗੀ ਤਰ੍ਹਾਂ ਲੋਕ ਟਰੀਟ ਕਰਨਗੇ ਤੁਹਾਨੂੰ। ਔਰ ਜਿਹੋ ਇੱਕ ਨਾ ਬਹੁਤ ਵਧੀਆ ਉਦਾਹਰਨ ਦਿੱਤੀ ਜਾਂਦੀ ਹੈ ਆਪਣਾ ਵੈਸਟਰਨ ਕੰਟਰੀਜ਼ ਦੇ ਵਿੱਚ, what goes around comes round. ਜਿਹੋ ਜਿਹਾ ਤੁਸੀਂ ਤੁਹਾਡੇ ਕੋਲੋਂ ਜਾ ਰਿਹਾ ਨਾ, ਉਹੋ ਜਿਹੀ ਚੀਜ਼ ਤੁਹਾਡੇ ਕੋਲ ਵਾਪਸ ਆਊਗੀ, ਠੀਕ ਹੈ ਨਾ। ਸਵੇਰੇ ਉੱਠਦੇ ਸਾਰ ਤੁਸੀਂ ਕਿਸੇ ਨੂੰ ਗਾਲਾਂ ਕੱਢੋ, ਅਗਲਾ ਦੋ ਗਾਲਾਂ ਹੋਰ ਬਰਾਬਰ ਕੱਢੂਗਾ। ਤੇ ਸਵੇਰੇ ਉੱਠ ਕੇ ਉਹੀ ਕਿਸੇ ਨੂੰ ਸਤਿ ਸ਼੍ਰੀ ਅਕਾਲ ਬੁਲਾਓ, ਹੋਰ ਵੀ ਕੀ ਕੀ ਹਾਲ, ਠੀਕ ਹੈ, ਉਹ ਵਧੀਆ ਤਰੀਕੇ ਨਾਲ ਕਰੂਗਾ, ਹਾਂ ਠੀਕ ਹੈ ਵੀਰੇ, ਕੋਈ ਚੱਕਰ ਨਹੀਂ। ਇੱਕ ਨਾ ਇੱਕ ਦਿਨ ਆਪਦਾ ਕਿਰਦਾਰ ਬਿਲਡ ਅਪ ਕਰੋ, ਆਪਦੇ ਕਰੈਕਟਰ ਨੂੰ ਵਧੀਆ ਬਿਲਡ ਅਪ ਕਰੋ ਕਿ ਹਾਂ ਯਾਰ ਮੇਰਾ ਕਿਰਦਾਰ ਇਹੋ ਜਿਹਾ ਰਹੂਗਾ, ਲੋਕ ਕੁਛ ਮਰ ਨਾਲੇ ਇੱਕ ਮਾਈਂਡ ਸੈਟ ਹੈ ਇਹ। ਮਾਈਂਡ ਸੈਟ ਨੂੰ ਜਿੰਨਾ ਪੋਜ਼ੀਟਿਵ ਬਣਾ ਲਓਗੇ, ਚੰਗਾ ਬਣਾ ਲਓਗੇ, ਉਨਾ ਹੀ ਤੁਹਾਡੇ ਲਈ ਵਧੀਆ ਰਹੂਗਾ। ਜ਼ਿੰਦਗੀ ਬਹੁਤ ਸੌਖੀ ਹੈ ਜਿੰਨੀ ਉਲਝਣਦਾਰ ਆਪਾਂ ਬਣਾ ਰੱਖੀ ਹੈ ਲੋਕਾਂ ਦੇ ਨਾਲ ਲੜ ਕੇ, ਝਗੜ ਕੇ, ਬੋਲ ਕੇ, ਪੁਰਾਣੀਆਂ ਗੱਲਾਂ ਉਧੇੜ ਕੇ।
ਅੱਛਾ, ਅਤੀਤ ਤਾਂ ਗੁਜ਼ਰ ਗਿਆ, ਨਾ ਉਹਨਾਂ ਨੂੰ ਦਰੁਸਤ ਕਰ ਸਕਦੇ ਹੋ। ਪ੍ਰੈਜ਼ੈਂਟ ਤੁਸੀਂ ਮਾਰ ਰਹੇ ਹੋ, ਫਿਊਚਰ ਦੇ ਫਿਕਰ 'ਚ ਮੈਂ ਅਗਲੀ ਵਾਰ ਬੁਲਾਉਣਾ ਨਹੀਂ। ਮਤਲਬ ਇਹਦੇ 'ਚ ਪ੍ਰੋਡਕਟਿਵ ਕੀ ਹੈ? ਕ੍ਰੀਏਟਿਵ ਤਾਂ ਕੁਛ ਵੀ ਨਹੀਂ ਨਾ ਨਿਕਲਿਆ। ਚੰਗਾ ਸੁਭਾਅ ਸਾਰੇ ਪਸੰਦ ਕਰਦੇ ਆ, ਪਰ ਚੰਗਾ ਬਣਦਾ ਕੋਈ ਕੋਈ ਹੈ। ਚੰਗਾ ਬਣਨਾ ਔਖਾ ਕਿਉਂ ਲੱਗਦਾ ਸਭ ਨੂੰ? ਨਾਲੇ ਇੰਨਾ ਔਖਾ ਹੈ ਨਹੀਂਗਾ। ਸਿਰਫ ਇਹੀ ਹੈ ਕਿ ਠੀਕ ਹੈ, ਕੋਈ ਬੰਦਾ ਤੁਹਾਡੇ ਨਾਲ ਮਾੜਾ ਰਿਐਕਟ ਕਰ ਰਿਹਾ, ਮਾੜੇ ਵਿਚਾਰ, ਉਹ ਉਹਦਾ ਕਿਰਦਾਰ ਆ, ਤੁਸੀਂ ਤਾਂ ਨਾ ਉਹੋ ਜਿਹੇ ਬਣੋ ਨਾ, ਠੀਕ ਹੈ ਨਾ? ਬੜੇ ਸੋਹਣੇ ਵਰਡ ਸਿੱਖੇ ਆ ਆਪਾਂ ਇੱਥੋਂ ਦੀ ਸੁਸਾਇਟੀ ਦੇ ਵਿੱਚ, thank you, sorry, please, ਇਹਨਾਂ ਨੂੰ ਵਰਤੋ ਆਪਣੇ। ਮੈਂ ਗਲਤ ਨਹੀਂ ਕਹਿੰਦਾ, ਆਪਣੇ ਭਾਈਚਾਰੇ ਦੇ ਵਿੱਚ ਕਈ ਲੋਕਾਂ ਨੂੰ ਐਂ ਲੱਗਦਾ ਹੈ, ਲੈ ਜੇ ਮੈਂ ਉਹਨੂੰ thank you ਕਹਤਾ ਨਾ, ਮੈਂ ਤਾਂ ਉਹਦੇ ਥੱਲੇ ਲੱਗ ਜੂ। ਮੈਂ ਨਹੀਂ, ਮੈਂ ਕਿਉਂ ਨੀਵਾਂ ਹੋਵਾਂ? ਕਿਉਂ? ਮਿਹਰਬਾਨੀ ਕਹਿਣਾ, ਸ਼ੁਕਰੀਆ ਕਹਿਣਾ ਮਾੜਾ ਮਾੜਾ ਲਫ਼ਜ਼ ਆ? ਨਹੀਂ ਨਾ। ਇੱਥੇ ਵੀ ਤਾਂ ਆਪਾਂ ਕਹਿੰਦੇ ਹੀ ਆ, ਪੰਜਾ ਭਾਈਚਾਰੇ 'ਚ ਆਪਾਂ ਨੂੰ ਸ਼ਰਮਿੰਦਗੀ ਆਉਂਦੀ ਹੈ, ਲੈ ਗੱਲ ਗੱਲ 'ਤੇ ਧੰਨਵਾਦ ਕਰੀ ਜਾਂਦਾ ਯਾਰ, ਇਹ ਤਾਂ ਹੋਰ ਹੀ ਹੈ ਯਾਰ। ਕਿਉਂ? ਕਿਉਂਕਿ ਆਪਾਂ ਉਹੋ ਜਿਹੇ ਬਣਨਾ ਹੀ ਨਹੀਂ ਚਾਹੁੰਦੇ। ਸਾਨੂੰ ਚੰਗਿਆਈ ਚੰਗੀ ਤਾਂ ਲੱਗਦੀ ਹੈ, ਪਰ ਚੰਗਾ ਬਣਨਾ ਨਹੀਂ ਚੰਗਾ ਲੱਗਦਾ। ਕਿਉਂ? ਜਿੱਦੇ ਆਪਾਂ ਚੰਗਾ ਬਣਨਾ ਚੰਗਾ ਸਮਝਣ ਲੱਗ ਗਏ ਨਾ, ਤਾਂ ਸਾਡੀ ਜ਼ਿੰਦਗੀ ਆਪਣੇ ਆਪ ਚੰਗੀ ਹੋ ਜਾਊਗੀ। ਸਾਡਾ ਘੇਰਾ ਦਾਇਰਾ ਆਪਣੇ ਆਪ ਚੰਗੇ ਲੋਕਾਂ ਨਾਲ ਭਰ ਜਾਊਗਾ। ਸਾਨੂੰ ਲੱਗਿਆ ਹੋਊਗਾ ਨਹੀਂ ਕਿ ਕੋਈ ਬੰਦਾ ਮਾੜਾ ਆ ਜਾਂ ਬੁਰਾ ਆ। ਅਸੀਂ ਠੀਕ ਹੈ, ਹਰ ਇੱਕ ਦਾ ਆਪੋ ਆਪਣਾ ਵਿਚਾਰ ਹੈ, ਕਿਉਂ ਕਿਸੇ ਨਾਲ ਬਹਿਸਣਾ? ਠੀਕ ਹੈ ਵੀਰੇ, ਓਕੇ, ਬਹੁਤ ਵਧੀਆ, ਠੀਕ ਆ, ਸਭ ਕੁਝ ਠੀਕ ਚੱਲ ਰਿਹਾ ਹੈ। ਸਾਰਿਆਂ ਨਾਲੋਂ ਵੱਡੀ ਕੀ ਗੱਲ ਆ? ਤੁਹਾਡੀ ਤੰਦਰੁਸਤੀ, ਮੈਂਟਲ ਵੈਲਨੈਸ ਚਾਹੀਦੀ ਹੈ ਨਾ ਤੁਹਾਨੂੰ, ਇਹ ਤੁਹਾਡੇ ਕੋਲ ਹੋਣੇ ਚਾਹੀਦੇ ਆ, ਰਾਦਰ then ਆਪਦੀ ਐਨਰਜੀ ਕਿਸੇ ਹੋਰ ਪਾਸੇ ਵੇਸਟ ਕਰਨ ਨਾਲੋਂ ਨਾ ਇਹਨਾਂ ਚੀਜ਼ਾਂ 'ਚ ਧਿਆਨ ਦਈਏ ਕਿ ਅਸੀਂ ਚੰਗਾ ਕੀ ਕਰ ਸਕਦੇ ਹਾਂ, ਆਪਦੇ ਲਈ ਪਹਿਲਾਂ ਕੀ ਕਰ ਸਕਦੇ ਹਾਂ। ਸੈਲਫ ਕੇਅਰ ਕਰਿਆ ਕਰੋ। ਸੈਲਫ ਕੇਅਰ ਸੈਲਫਿਸ਼ਨੈਸ ਨਹੀਂ ਹੈਗੀ, ਠੀਕ ਹੈ ਨਾ? ਇਹ ਸੈਲਫ ਰਿਸਪੈਕਟ ਆ ਜਾਂ ਸੈਲਫ ਕੇਅਰ ਆ, ਇਹ ਕਰਿਆ ਕਰੋ। ਤੁਸੀਂ ਆਪਦੇ ਆਪ ਨੂੰ ਹੀ ਨਹੀਂ ਚੰਗਾ ਬਣਾਉਣਾ ਚਾਹੁੰਦੇ ਤੇ ਲੋਕਾਂ ਤੋਂ ਤੁਸੀਂ ਚੰਗਾਪਨ ਦੀ ਉਮੀਦ ਰੱਖਦੇ ਹੋ। ਖੁਸ਼ ਰਿਹਾ ਕਰੋ, ਰੱਬ ਦੇ ਸ਼ੁਕਰਾਨੇ ਕਰਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ।